ਸ਼੍ਰੋਮਣੀ ਅਕਾਲੀ ਦਲ ਲਈ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰ ਚੁਣਨਾ ਪਾਰਟੀ ਲਈ ਗੰਭੀਰ ਮਸਲਾ ਬਣ ਗਿਆ। ਸ਼ਨੀਵਾਰ ਨੂੰ ਪਾਰਟੀ ਦੇ ਸੀਨੀਅਰ ਆਗੂਆਂ ਨੇ ਫਤਿਹਗੜ੍ਹ ਸੀਟ ਲਈ ਉਮੀਦਵਾਰ ਚੁਣਨ ਲਈ ਚੰਡੀਗੜ੍ਹ 'ਚ ਮੀਟਿੰਗ ਕੀਤੀ, ਪਰ ਮੀਟਿੰਗ 'ਚ ਕੋਈ ਫੈਸਲਾ ਨਹੀਂ ਲਿਆ ਗਿਆ। ਬੈਠਕ ਤੋਂ ਬਾਅਦ ਅਕਾਲੀ ਦਲ ਦੇ ਜਨਰਲ ਸਕੱਤਰ ਬਿਕਰਮ ਮਜੀਠੀਆ ਨੇ ਦੱਸਿਆ ਕਿ ਆਉਂਦੇ ਹਫ਼ਤੇ ਉਹ ਉਮੀਦਵਾਰਾਂ ਦੇ ਨਾਮ ਦਾ ਐਲਾਨ ਕਰ ਦੇਣਗੇ।
ਮਈ 19 ਨੂੰ ਵੋਟਾਂ ਪੈਣੀਆਂ, ਹਲੇ ਸਮੇਂ ਦੇ ਨਾਲ ਵਿਦਇਨ 1 ਵੀਕ I think ਫੈਸਲਾ ਆ ਜਾਊਗਾ।
ਅੱਜ ਮੀਟਿੰਗ ਤੇ ਤੁਹਾਡੇ ਮੁੱਦੇ ਬਾਰੇ ਦੱਸ ਦਿਓ, ਕੀ ਕੁਝ ਹੋਇਆ?
ਮੁੱਦੇ ਇਲੈਕਸ਼ਨ ਹੈ ਜੀ, ਮੁੱਦੇ punjab ਦੇ ਹੈ ਜੀ, ਕਿਵੇਂ ਕਾਂਗਰਸ ਪਾਰਟੀ ਨੇ ਨੌਜਵਾਨਾਂ ਨਾਲ ਠੱਗੀ ਮਾਰੀ ਹੈ, ਧੋਖਾ ਕੀਤਾ, ਕਿਸਾਨੀ ਨਾਲ ਧੋਖਾ ਕੀਤਾ, ਇੰਡਸਟਰੀ ਨੂੰ ਕਿਹਾ 5 ਰੁਪਏ ਬੱਤੀ ਮਿਲੂ, ਉਹਨਾਂ ਨੂੰ 9-9 ਰੁਪਏ ਤੇ ਬੱਤੀ ਮਿਲ ਰਹੀ ਹੈ। ਭਾਵੇਂ ਉਹ ਦਲਿਤ ਭਰਾ ਨੇ, ਉਹਨਾਂ ਦੀ ਸਹੂਲਤਾਂ ਬੰਦ ਕਰਤੀਆਂ, ਵੱਡੇ ਮੋਟੇ ਬਿਜਲੀ ਦੇ ਬਿੱਲ ਆਉਣੇ, ਵਧੇ ਰੇਟਾਂ ਦੇ ਬਿਜਲੀ ਦੇ ਬਿੱਲ ਆਉਣੇ, ਸਾਰੇ ਮੁੱਦੇ ਡਿਸਕਸ ਹੋਏ ਆ, ਪਾਰਟੀ ਦੇ ਮੁੱਦੇ ਡਿਸਕਸ ਹੋਏ ਆ, ਸਾਰੀਆਂ ਚੀਜ਼ਾਂ ਤੇ ਡਿਸਕਸ।
ਹੁਣ ਪਾਰਟੀ ਨੇ ਤੈਅ ਕਰਨਾ ਕਿ ਪੁਲਿਸ ਅਫਸਰ ਦੀ ਕੁਰਸੀ ਨੂੰ ਲੱਤ ਮਾਰਨ ਵਾਲੇ ਦੇ ਭਾਗ ਜਗਾਉਂਦੇ ਨੇ ਜਾਂ ਫਿਰ ਆਪਣੇ ਲੀਡਰਾਂ ਨੂੰ ਅੱਗੇ ਰੱਖਦੇ ਨੇ।
ਫਤਿਹਗੜ੍ਹ ਪਾਰਲੀਮੈਂਟ ਹਲਕੇ ਦੇ ਸਾਰੇ ਵਰਕਰ ਸਾਹਿਬਾਨ ਹੈ ਸਾਡੇ ਹਲਕਾ ਇੰਚਾਰਜ, ਸਾਡੇ SGPC member, district president, youth Akali Dal, ਇਸਤਰੀ ਅਕਾਲੀ ਦਲ, SC wing, ਸਾਰੇ ਪਾਰਲੀਮੈਂਟ ਅਸੀਂ ਹਲਕਾ ਵਾਈਜ਼ ਮੀਟਿੰਗ ਕਰ ਰਹੇ ਹਾਂ, ਜਿਹੜਾ ਪਾਰਲੀਮੈਂਟ ਵਾਈਜ਼ ਉਹਨਾਂ ਨਾਲ ਡਿਸਕਸ਼ਨ ਕੀਤੀ ਕਿਵੇਂ ਆਪਾਂ ਜਿੱਤਣਾ, ਕੀ ਡਿਊਟੀ ਲਾਉਣੀ ਹੈ, ਸਾਰਾ ਕੁਝ ਹਲਕੇ ਵਾਈਜ਼।
ਹਾਲਾਂਕਿ ਅਕਾਲੀ ਦਲ ਤੋਂ ਚੋਣ ਲੜਨ ਲਈ punjab ਪੁਲਿਸ ਦੇ ਸਾਬਕਾ ਆਈਜੀ ਹਰਮੋਹਨ ਸੰਧੂ ਅਤੇ ਹੁਸ਼ਿਆਰਪੁਰ ਦੇ ਆਰਟੀਓ ਕਰਨ ਸਿੰਘ ਨੇ ਆਪੋ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਕੇ ਫਤਿਹਗੜ੍ਹ ਸਾਹਿਬ ਤੋਂ ਚੋਣ ਲੜਨ ਦੀ ਇੱਛਾ ਜ਼ਾਹਿਰ ਕੀਤੀ ਸੀ। ਇਹਨਾਂ ਵਿੱਚੋਂ ਆਰਟੀਓ ਸਾਹਿਬ ਤਾਂ ਮੁੜ ਤੋਂ ਸਰਕਾਰੀ ਨੌਕਰੀ ਤੇ ਪਰਤ ਆਏ ਨੇ, ਪਰ ਹਰਮੋਹਨ ਸੰਧੂ ਮੈਦਾਨ 'ਚ ਡਟੇ ਹੋਏ ਨੇ। ਫਤਿਹਗੜ੍ਹ ਸਾਹਿਬ ਸੀਟ ਤੋਂ ਹੁਣ ਅਕਾਲੀ ਦਲ ਦੀ ਟਿਕਟ ਦੇ ਲਈ ਉਮੀਦਵਾਰਾਂ ਵਿੱਚ ਹਰਮੋਹਨ ਸੰਧੂ, ਉਹਨਾਂ ਦੀ ਮਾਤਾ ਸਤਵੰਤ ਕੌਰ, ਸਾਬਕਾ ਵਿਧਾਇਕ ਵਨਿੰਦਰ ਕੌਰ ਲੂੰਬਾ ਤੋਂ ਇਲਾਵਾ ਇੱਕ ਦੋ ਨਾਂ ਦੀ ਚਰਚਾ ਹੈ। ਚੰਡੀਗੜ੍ਹ ਤੋਂ ਦਰਸ਼ਨ ਸਿੰਘ ਖੋਖਰ ਦੀ ਰਿਪੋਰਟ।